ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ? ਉਮੀਦ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ new vlog channel Gurleen Bhardwaj vlog ਵਿੱਚ। ਤੇ ਅੱਜ ਦਾ ਬਲੌਗ ਹੈਗਾ ਆ ਆਪਣਾ ਸਿੱਧ ਚਰਨ ਦੀ ਜਗ੍ਹਾ ਤੇ ਪ੍ਰੋਗਰਾਮ ਆ। ਮੈਂ ਤਾਂ ਗੁਰਲੀਨ ਉੱਥੇ ਜਾ ਰਹੇ ਆ। ਕਿਉਂ, ਤੂੰ ਹੁਣ ਖੇਡਣ ਚੱਲਾ? ਹਾਂ, ਨਹੀਂ, ਉਹ ਤਾਂ ਫਿਰ ਦਸ ਕੁ ਵਜੇ ਨਾ ਝੰਡਾ ਚੜ੍ਹਨਾ ਆ ਫਿਰ। ਅੱਜ ਰਵੀ ਛੁੱਟੀ ਆ, ਅੱਜ ਰਵੀ ਵੀ ਇੱਥੇ ਆ, ਇਹ ਵੀ ਜਾਣਗੇ। ਫੋਨ ਦੇ ਦੁਆਲੇ ਹੋਇਆ ਫਿਲਮਾਂ ਦੇ। ਤੇ ਚਾਹ ਪੀ ਲਈਏ ਪਹਿਲਾਂ। ਗੁਰਲੀਨ ਕਹਿੰਦਾ ਮੇਰੀ ਗੁੱਤ ਕਰ ਦੋ, ਮੈਂ ਜਾਣਾ ਆ ਪੂਮਾ ਰੂਬੀ ਕੇ ਖੇਡਣ। ਤੁਸੀਂ ਖੇਡੋ ਤੇ ਆਪਾਂ ਚਾਹ ਪੀ ਲਈਏ। ਖੜਾ ਹੋ ਇੱਥੇ ਨਾਲ। ਕੌਣ ਆ ਬਾਹਰ, ਕੌਣ ਆ? ਆਪਾਂ ਪੀ ਲਈਏ ਚਾਹ। ਗੁਰਲੀਨ, ਆਪਾਂ ਪੀ ਲਈਏ ਚਾਹ। ਗੁਰਲੀਨ ਤਾਂ ਵੀ ਸ਼ਰਾਰਤਾਂ ਕਰਨ ਵਿੱਚ ਬਿਜ਼ੀ ਹੋਏ ਆ। ਗੁਰਲੀਨ ਚੀਚੀ ਕਰੀ ਜਾਂਦਾ, ਰਵੀ ਸ਼ਰਾਰਤਾਂ ਕਰੀ ਜਾਂਦੇ ਆ। ਆਪਾਂ ਹੁਣ ਕਰ ਲਈਏ ਫਟਾਫਟ ਘਰ ਦਾ ਕੰਮ ਨਿਬੇੜ ਲਈਏ ਤੇ ਫਿਰ ਚੱਲਦੇ ਆ। ਸ਼ਾਇਦ ਚੌਂਕੀ ਲੱਗੇ, ਸ਼ਾਇਦ ਨਾ ਵੀ ਲੱਗੇ। ਤੇ ਚੱਲਦੇ ਆ, ਲੰਗਰ ਪਾਣੀ ਖਾ ਕੇ ਆਉਂਦੇ ਆ, ਨਾਲੇ ਮੱਥਾ ਟੇਕ ਕੇ ਆਉਂਦੇ ਆ।
ਮੈਂ ਬਾਬਾ ਜੀ ਤੁਹਾਡਾ ਭਗਵਾਂ ਬਣਾਵਾਂ,
ਮੈਂ ਬਾਬਾ ਜੀ ਤੁਹਾਡਾ ਭਗਵਾਂ ਬਣਾਵਾਂ, ਮੈਂ ਬਾਬਾ ਜੀ ਤੁਹਾਡਾ ਭਗਵਾਂ ਬਣਾਵਾਂ,
ਮੈਂ ਬਾਬਾ ਜੀ ਤੁਹਾਡਾ ਭਗਵਾਂ ਬਣਾਵਾਂ, ਮੈਂ ਬਾਬਾ ਜੀ ਤੁਹਾਡਾ ਭਗਵਾਂ ਬਣਾਵਾਂ,
ਮੈਂ ਬਾਬਾ ਜੀ ਤੁਹਾਡਾ ਭਗਵਾਂ ਬਣਾਵਾਂ, ਮੈਂ ਬਾਬਾ ਜੀ ਤੁਹਾਡਾ ਭਗਵਾਂ ਬਣਾਵਾਂ।
ਨਾਲ ਲਗਾਵਾਂ ਗੋਟੇ ਲੜੀਆਂ ਬਾਬਾ ਜੀ ਅੱਗੇ ਦਰਸ਼ ਦਿਖਾ ਕੇ। ਸੋਹਣਾ ਦੇਖਣ ਨੂੰ ਗੋਰਖ ਦਿੱਲੀਓਂ ਚੱਲ ਕੇ ਆਇਆ,
ਸੋਹਣਾ ਦੇਖਣ ਨੂੰ ਗੋਰਖ ਦਿੱਲੀਓਂ ਚੱਲ ਕੇ ਆਇਆ, ਤੇਰਾ ਸੋਹਣਾ ਦੇਖਣ ਨੂੰ ਗੋਰਖ ਦਿੱਲੀਓਂ ਚੱਲ ਕੇ ਆਇਆ।
ਉਹ ਤੇਰਾ ਸੋਹਣਾ ਦੇਖਣ ਨੂੰ ਸ਼ਿਵ ਚੱਲ ਕੈਲਾਸ਼ੋਂ ਆਇਆ, ਤੇਰਾ ਸੋਹਣਾ ਦੇਖਣ ਨੂੰ ਸ਼ਿਵ
ਸੋਹਣਾ ਦੇਖਣ ਨੂੰ ਸ਼ਿਵ ਜੀ ਚੱਲ ਕੈਲਾਸ਼ੋਂ ਆਇਆ,
ਉਹ ਤੇਰਾ ਸੋਹਣਾ ਦੇਖਣ ਨੂੰ ਸ਼ਿਵ ਜੀ ਚੱਲ ਕੈਲਾਸ਼ੋਂ ਆਇਆ, ਤੇਰਾ ਸੋਹਣਾ ਦੇਖਣ ਨੂੰ ਸ਼ਿਵ ਜੀ ਚੱਲ ਕੈਲਾਸ਼ੋਂ ਆਇਆ,
ਸੋਹਣਾ ਦੇਖਣ ਨੂੰ ਸ਼ਿਵ ਜੀ ਚੱਲ ਕੈਲਾਸ਼ੋਂ ਆਇਆ, ਸੋਹਣਾ ਦੇਖਣ ਨੂੰ।
ਇਧਰ ਮੈਂ ਤਾਂ ਗੁਰਲੀਨ ਗੁਰਦੁਆਰੇ ਲੰਗਰ ਸੀ, ਆਪਾਂ ਰੋਟੀ ਖਾ ਕੇ ਆ ਗਏ ਆ, ਨਾਲੇ ਲੈ ਕੇ ਆਏ ਪ੍ਰਸ਼ਾਦ। ਤੇ ਸ਼ਾਮਾਂ ਨੂੰ ਸ਼ਾਮਾਂ ਨੂੰ ਆਪਾਂ ਰੋਟੀ ਰੋਟੀ ਖਾ ਕੇ ਗੁਰਦੁਆਰੇ ਘਰ ਨੂੰ ਆ ਗਏ ਆ। ਆਉਂਦਿਆਂ ਨੂੰ ਸੂਟਾਂ ਵਾਲਿਆਂ ਨੂੰ ਬੇਨਤੀ ਆ ਵੀ ਸੂਟ ਜਰਾ ਨਾ ਕਾਹਲੀ ਤੇ ਨਾ ਮੰਗਿਆ ਕਰੋ, ਰੈਸਟ ਵੀ ਨਹੀਂ ਕਰਨ ਦਿੱਤੀ।
ਥੱਕ ਹੋਇਆ, ਉਧਰੋਂ ਥੱਕ ਕੇ ਆਏ ਆ। ਸੂਟ ਚਾਰ ਵਜੇ ਚਾਹੀਦਾ ਜੀ। ਹੁਣ ਚਾਰ ਵਜੇ ਅਹ, ਗੁਰਲੀਨ ਤਾਂ ਮੰਮੀ ਪਤਾ ਨਹੀਂ ਕੀ ਬਹਿਸ ਬਸਾਈਆ ਹੋਈ ਜਾਂਦਾ ਇਹਨਾਂ ਦਾ। ਉਹ ਕੀ ਹੋ ਗਿਆ? ਉਹ ਸਿਖਰ ਦੁਪਹਿਰੇ ਨਹੀਂ ਜਾਣਾ ਖੇਡਣ ਕਿਤੇ ਪਾਸੇ ਵੀ, ਇੱਧਰ ਆ ਜਾ। ਨਾ, ਕਿਸੇ ਤੇ ਨਹੀਂ ਜਾਣਾ। ਤੇ ਆਪਾਂ ਹੁਣ ਕਰ ਲਈਏ ਦਸ ਮਿੰਟ ਰੈਸਟ ਕਰਕੇ ਸੂਟ ਕਰ ਲਈਏ। ਚਾਰ ਵਜੇ ਨਾਲ ਚਾਹੀਦਾ ਆ, ਇੱਕ ਛੇ ਵਜੇ ਨਾਲ, ਇੱਕ ਚਾਰ ਵਜੇ ਨਾਲ। ਦੁਪਹਿਰੇ ਆਈ ਸੀ ਰੋਟੀ ਤੇ ਆਪਾਂ ਖਾ ਲਈਏ ਕੜੀ, ਕੜੀ ਤੇ ਫੁਲਕਾ, ਠੀਕ ਆ। ਤੇ ਗੁਰਲੀਨ ਆਪਣੀ ਮਸਤੀ ਤਾਂ ਮਸਤੀ ਵਿੱਚ ਆ।
ਗਾਇਸ, ਇਹ ਜਰਾ ਦੇਖਿਓ, ਇਹ ਜੋ ਇਹ ਜੋ ਮੰਮਾ।
ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਬਾਅਦ।
ਅੰਮਾ, ਆ ਰੁਕੋ ਰੁਕੋ।
ਸੇ ਬਾਏ ਬਾਏ।